ਤਾਂ ਸਖੇ ਭਰਾ ਦੇ ਨਾਲ ਦੁਸ਼ਮਣੀ ਦੇ ਚੱਲਦਿਆਂ ਛੋਟੇ ਭਰਾ ਤੇ ਹਮਲਾ ਹੋਇਆ ਹੈ। ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਇੱਕ ਨੌਜਵਾਨ ਤੇ ਤਿੰਨ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਕਿਉਂਕਿ ਨੌਜਵਾਨ ਦੀ ਲੱਤ ਉੱਤੇ ਗੋਲੀ ਲੱਗੀ ਹੈ। ਬਠਿੰਡਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਬਠਿੰਡਾ ਦੇ ਪਿੰਡ ਪੱਕਾ ਕਲਾਂ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੋ ਸਖੇ ਭਰਾ ਨੇ। ਹਾਲਾਂਕਿ ਰੰਜਿਸ਼ ਜਿਹੜੀ ਸੀ ਉਹ ਵੱਡੇ ਭਰਾ ਦੇ ਨਾਲ ਸੀ, ਪਰ ਵੱਡੇ ਭਰਾ ਦੀ ਰੰਜਿਸ਼ ਜਿਹੜੀ ਹੈ ਉਹ ਛੋਟੇ ਭਰਾ ਤੋਂ ਕੱਢੀ ਗਈ ਹੈ। ਤਾਂ ਪੁਰਾਣੀ ਰੰਜਿਸ਼ ਦੱਸਦੀ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਨੌਜਵਾਨ ਦੀ ਲੱਤ ਉੱਤੇ ਫਾਇਰਿੰਗ ਕੀਤੀ ਗਈ, ਨੌਜਵਾਨ ਦੀ ਨੱਤ ਲੱਤ ਉੱਤੇ ਗੋਲੀ ਲੱਗੀ ਹੈ। ਤਿੰਨ ਹਮਲਾਵਰ ਸੀ ਜੋ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ, ਤਾਂ ਉਸ ਨੌਜਵਾਨ ਨੂੰ ਜਿਹੜੇ ਹੈ ਗੋਲੀਆਂ ਦੇ ਨਾਲ ਛਲਨੀ ਕਰ ਦਿੰਦੇ ਨੇ। ਤਾਂ ਜਿਹੜੀ ਇੱਕ ਗੋਲੀ ਹੈ ਉਸ ਦੀ ਲੱਤ ਉੱਤੇ ਲੱਗਦੀ ਹੈ। ਹਾਲਾਂਕਿ ਲੱਤ ਦੇ ਉੱਤੇ ਗੋਲੀ ਲੱਗਣ ਦੇ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ। ਤਾਂ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਨੌਜਵਾਨ ਦੀ ਜਿਹੜੀ ਸ਼ਨਾਖਤ ਹੈ ਉਹ ਜਸਵਿੰਦਰ ਸਿੰਘ ਵਜੋਂ ਹੋਈ ਹੈ। ਪਿੰਡ ਫੁੱਲੋ ਮਿੱਠੀ ਦੱਸੀ ਜਾ ਰਹੀ ਹੈ, ਜਿਸ ਵਿੱਚ ਜਸਵਿੰਦਰ ਸਿੰਘ ਨਾਮਕ ਨੌਜਵਾਨ ਦੇ ਫਾਇਰਿੰਗ ਹੋਈ ਹੈ। ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਵੱਡੇ ਭਰਾ ਦੇ ਨਾਲ ਹਾਲਾਂਕਿ ਰੰਜਿਸ਼ ਸੀ, ਪਰ ਜਿਸ ਦੇ ਚੱਲਦਿਆਂ ਛੋਟੇ ਭਰਾ ਨੂੰ ਜਿਹੜੇ ਹੈ ਉਹ ਫਾਇਰਿੰਗ ਦਾ ਸਾਹਮਣਾ ਕਰਨਾ ਪਿਆ ਹੈ। ਹਾਲਾਂਕਿ ਤਿੰਨ ਨੌਜਵਾਨ ਜਿਹੜੇ ਨੇ ਉਹ ਬਾਈਕ ਤੋਂ ਸਵਾਰ ਹੋ ਕੇ ਆਉਂਦੇ ਨੇ, ਤਾਂ ਅਚਾਨਕ ਜਿਹੜੀ ਹੈ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਉਤੇ ਹੀ ਪੁਲਿਸ ਦਾ ਇਹ ਕਹਿਣਾ ਹੈ ਕਿ ਤਿੰਨੋਂ ਨੌਜਵਾਨ ਜਿਹੜੇ ਨੇ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ, ਪਰ ਉਸ ਨੌਜਵਾਨ ਦੇ ਵੱਲੋਂ ਜਿਹੜਾ ਇਹ ਦੱਸਿਆ ਗਿਆ ਹੈ ਕਿ ਉਸਦੇ ਵੱਡੇ ਭਰਾ ਦੇ ਨਾਲ ਉਹਨਾਂ ਨੌਜਵਾਨਾਂ ਦੀ ਜਿਹੜੀ ਰੰਜਿਸ਼ ਸੀ, ਪੁਰਾਣਾ ਮਾਮਲਾ ਜਿਹੜਾ ਚੱਲਦਾ ਆ ਰਿਹਾ ਸੀ, ਲਵ ਮੈਰਿਜ ਉਸਦੇ ਭਰਾ ਦੀ ਹੋਈ ਸੀ, ਜਿਸ ਦੇ ਚੱਲਦਿਆਂ ਉਸ ਨੂੰ ਅੱਜ ਫਾਇਰਿੰਗ ਦਾ ਸਾਹਮਣਾ ਕਰਨਾ ਪਿਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਸ਼ਨਾਖਤ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ ਇਹ ਨੌਜਵਾਨ ਸੀ, ਕੀ ਇਹਨਾਂ ਦਾ ਲੈਣਾ ਦੇਣਾ ਸੀ, ਕਿਹਨਾਂ ਕਾਰਨਾਂ ਕਰਕੇ ਇਹਨਾਂ ਨੌਜਵਾਨਾਂ ਨੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਹੈ।
ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ।
ਹੂੰ ਹੂੰ
ਸਾਨੂੰ ਕਾਲ ਆਈ ਸੀ ਸਾਡੇ ਹੈਲਪਲਾਈਨ ਨੰਬਰ 'ਤੇ ਕਿ ਰਿਫਾਈਨਰੀ ਰੋਡ 'ਤੇ ਕੋਈ ਵਾਰਦਾਤ ਹੋ ਚੁੱਕੀ ਹੈਗੀ, ਜਿਸ ਨੂੰ ਇੱਕ ਨੌਜਵਾਨ ਜੋ ਪੱਚੀ ਤੋਂ ਤੀਹ ਸਾਲ ਦਾ ਨੌਜਵਾਨ ਆ, ਜੋ ਜ਼ਖਮੀ ਹਾਲਾਤ ਵਿੱਚ ਮਿਲਿਆ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਹੂੰ ਹੂੰ ਕਾਰਨਾਂ ਦਾ ਪਤਾ ਲੱਗਿਆ ਕੀ ਹੋਇਆ ਉੱਥੇ?
ਇਹ ਝਗੜੇ ਦਾ, ਲੜਾਈ ਝਗੜੇ ਦਾ ਕੇਸ ਹੈਗਾ ਜੀ, ਤੇ ਜ਼ਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ, ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਜਿਹਦੇ ਸ਼ਰਲੇ ਮੌਜੂਦ ਨੇ, ਤੇ ਜੇਰੇ ਇਲਾਜ ਜਿਹੜਾ ਸਿਵਲ ਹਸਪੀਟਲ ਜਾਰੀ ਹੈਗਾ।
ਹੂੰ ਹੂੰ
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਸੀ ਉੱਥੇ? ਭੱਜ ਚੁੱਕੇ ਸੀ ਜਾਂ ਕੋਈ ਚੱਲ ਰਹੀ ਸੀ ਫਿਰ?
ਸਿਰਫ ਮੈਨੂੰ ਜੀ ਹਸਪੀਟਲ 'ਚੋਂ ਕਾਲ ਆਈ ਸੀ ਐਮਰਜੈਂਸੀ ਦੀ ਰੈਫਰ ਦੀ, ਮੈਂ ਰੈਫਰ ਮਰੀਜ਼ ਲੈ ਕੇ ਆਏਗਾ।
ਹੂੰ
ਰਿਫਾਈਨਰੀ ਰੋਡ 'ਤੇ ਸਰਾਂ ਹਸਪੀਟਲ ਆ, ਜਿੱਥੋਂ ਮੈਂ ਮਰੀਜ਼ ਲੈ ਕੇ ਆਏਗਾ ਜੀ।
ਹੂੰ
ਠੀਕ ਹੈ।
ਹੁਣ ਠੀਕ ਹੈ, ਸੁਰੱਖਿਅਤ ਹੈ?
ਹਾਂਜੀ, ਨੌਜਵਾਨ ਫਿਲਹਾਲ ਇੱਕ ਵਾਰ ਠੀਕ ਹੈ ਜੀ, ਸਿਵਲ ਹਸਪੀਟਲ
ਹੂੰ।
ਜਲਦੀ ਕਰ, ਜਲਦੀ ਡੀ।
ਬਠਿੰਡਾ ਤੋਂ ਵੀ ਰੈਫਰ ਕਰ ਦਿੱਤਾ ਗਿਆ ਹੈਗਾ।
ਓਕੇ।
ਜਸਵਿੰਦਰ ਸਿੰਘ।
ਕਿਹੜਾ ਪਿੰਡ?
ਫੁੱਲੋਂ ਮਿੱਠੀ।
ਕੀ ਹੋਇਆ ਕੀ?
ਉਹ ਤਾਂ ਬਸ ਲਿਹਾਜੀ ਨਾਲ ਹੀ ਗਏ ਸੀ ਅੱਜ ਵੀ ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ, ਤੇ ਆਪਣਾ ਮੇਲੇ 'ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਭੁੱਖਿਆਂ ਵਾਲੀ ਤੋਂ ਬੰਦਾ ਹੈਗਾ ਬਜ਼ੁਰਗ, ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਲਾਂਟ 'ਤੇ। ਤੇ ਕਹਿੰਦੇ ਖੁੰਦੇ ਵੀ ਆ, ਉਹ ਕਹਿੰਦੇ ਵੀ ਆ ਠੇਕੇ 'ਤੇ ਖੜ੍ਹ ਗਏ। ਉਹ ਕਹਿੰਦੇ ਵੀ ਚੱਲ ਪੈਗ ਪੁੱਗ ਲਾਉਣਾ ਅਸੀਂ ਵੀ ਉਹ ਛੱਡ ਕੇ ਉਹਨੂੰ ਲਾਉਣ ਵੀ ਛੱਡਣ ਜਾਂਦੇ ਸੀਗੇ। ਤੇ ਮੋਰੋਂ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਤਲਬ ਵੀ ਲੜਾਈ ਸੀ, ਨਿੱਕੇ ਭਰਾ ਦੀ ਸੱਟਾਂ ਮਾਰ ਗਏ ਸੀ ਤਾਂ ਕਰਕੇ, ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਵੀ ਸਾਹਮਣੇ ਮੋਟਰਸਾਈਕਲ 'ਤੇ ਲਾ ਕੇ ਵੀ ਸਾਹਮਣੇ ਆ ਗਏ। ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ ਵੀ ਰੌਲਾ ਤਾਂ ਨਿਬੜਿਆ ਹੀ ਹੈ। ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣ ਐ ਪਰ ਕੇ ਵੀ ਫੇਰ ਵੀ ਫਾਇਰ ਕੱਢ ਕੇ ਪਿਸਟਲ ਕੱਢ ਕੇ ਫਾਇਰ ਮਾਰਿਆ ਤੇ ਮੁਰੇ ਉਹ ਡਿੱਗ ਪਿਆ, ਮੂਹਰੋਂ ਸਿਰ ਸੁਰ ਚ ਮਾਰਤਾ ਤੇ ਮੋਰੋਂ ਬਾਬ ਵੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ, ਫੁੱਲੜ ਫੁੱਲੜ ਰੋਡ ਤੇ।
ਫਾਇਰਿੰਗ ਹੋਈ ਕਿੱਥੇ ਹੈ, ਕਿੰਨੇ ਵਜੇ ਦਾ ਟਾਈਮ ਸੀ? ਸਾਰੀ ਕਾਰਨ ਕੀ ਹੈ ਲੜਾਈ ਦਾ ਜੇ ਗੱਲ?
ਪਹਿਲਾਂ ਵੀ ਜਿਹੜਾ ਉਹ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਈ ਸੀ, ਤੇ ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋਂ ਫੇਰ ਲੜਾਈ ਹੋਈ ਤੇ ਮੋਰੋਂ ਜਿਹੜਾ ਉਹਨਾਂ ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ।
ਹੂੰ।
ਜ਼ੀਰੋ ਫੁੱਲੋਂ ਮਿੱਠੀ ਤੋਂ।
ਤੁਸੀਂ ਕਿਹੜੇ ਪਿੰਡੋਂ? ਹੋਲੀ।
ਫੁੱਲੋਂ ਮਿੱਠੀ।
ਤੇ ਅਹ, ਜਿਹਨੇ ਫਾਇਰਿੰਗ ਕੀਤੀ ਆ ਉਹ ਕੌਣ ਆ?
ਉਹ ਆਪਣਾ ਬੰਤੂ ਹੈਗਾ ਕੋਠੀ ਦਾ, ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ ਮਿੱਟੀ ਦਾ।
ਫਾਇਰਿੰਗ ਕਿੰਨੇ ਫਾਇਰ ਹੋਏ?
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ ਅ, ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ, ਪੱਟ ਤੇ ਹੈਗਾ। ਤੇ ਦੂਜੇ ਵੇਲੇ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ ਵੀ ਸਾਈਡ ਤੇ ਲੰਘ ਗਿਆ, ਤਾਂ ਕਰਕੇ।
ਤੇ ਕਿੰਨੇ ਦੋ ਫਾਇਰ ਕੀਤੇ?
ਦੋ ਫਿਰ।
ਅੱਛਾ, ਤੁਹਾਨੂੰ ਸਿੱਧਾ ਇੱਥੇ ਹੀ ਲੈ ਕੇ ਆਏ ਫਿਰ?
ਮੋਰੋਂ ਜਿਹੜਾ ਉਹ ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਹੈ ਤੇ ਉੱਥੇ ਲੈ ਗਏ ਸੀਗੇ ਕਿ ਰਾਉਂ ਵੀ ਪੱਟੀ ਪੁੱਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ।
ਹੂੰ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੈਂ ਹਾਲਾਤ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ। ਬਾਕੀ ਤਾਂ ਬਸ ਜਾਣ ਪਛਾਣ ਦੇ ਬੰਦੇ ਉੱਥੇ ਖੜੇ ਸੀਗੇ ਵੀ ਤਾਂ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਹੈਗੇ, ਤਾਂ ਕਰਕੇ ਆਹ ਤਾਂ ਇਕੱਲਾ ਹੀ ਸੀ ਵੀ ਉੱਥੋਂ ਵੀ ਸੰਗ ਤੋਂ ਗਿਆ ਸੀਗਾ।
ਹੂੰ। ਹੂੰ।
ਤਾਂ
ਤੁਸੀਂ ਪੱਕਾ ਕਰ ਪੱਕਾ ਕਲਾ ਕਰਨ ਕੀ ਗਏ ਸੀਗੇ?
ਬਿੱਲੇ।
ਦੱਸਿਆ ਨਾ ਵੀ ਜਿਹੜੇ ਮੇਰੇ ਨਾਲ ਵੀ ਬਜ਼ੁਰਗ ਸੀ ਵੀ ਉੱਥੇ ਖੜੇ ਸੀਗੇ ਵੀ ਉਹ ਵੀ ਤਾਰਨ ਆ ਵੜੇ ਵੀ ਤਾਂ ਕਰਕੇ।
ਹੂੰ। ਅੱਛਾ, ਹੁਣ ਹੋਰ ਕਿਸੇ ਦੀ ਸੱਟਾਂ ਲੱਗੀਆਂ, ਸਿਰਫ ਤੁਹਾਡੀ ਲੱਗੀ?
ਉਹਨਾਂ ਨਾਲ ਇਕੱਲੇ ਮੇਰੀ ਲੱਗੀ, ਉਹ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕਿਸੇ ਨੂੰ ਲੜਾਈ ਲੜੂਈ ਦੇ ਕਰਕੇ।
ਤੁਹਾਡੀ ਲੱਗੀ। ਹੁਣ ਤੁਹਾਨੂੰ ਕੌਣ ਲੈ ਕੇ ਕੌਣ ਆਇਆ ਇੱਥੇ?
ਇਸ ਤਰ੍ਹਾਂ ਹਸਪੀਟਲ ਵੀ ਆ ਵੀ ਐਂਬੂਲੈਂਸ ਵਾਲਾ ਬੰਦਾ ਹੀ ਲੈ ਕੇ ਆਇਆ ਹੈਗਾ।
ਪੁਲਿਸ ਨੂੰ ਲੈ ਕੇ ਮੌਕੇ ਤੇ ਕੋਈ ਪੁਲਿਸ ਪਹੁੰਚੀ ਸੀ ਉਸ ਜਦੋਂ ਘਟਨਾ ਤੇ? ਪੁਲਿਸ ਆ ਗਈ ਸੀ?
ਨਾ ਨਾ, ਇੱਥੇ ਹੀ ਬਸ ਆ, ਇੱਥੇ ਹੀ ਆਏ ਹੈਗੇ, ਉੱਥੇ ਤਾਂ ਨਹੀਂ ਪਹੁੰਚ- ਉੱਥੇ ਕੋਈ ਨਹੀਂ ਆਇਆ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਵੀ ਬਾਹਲਾ ਵੀ ਮਾਹੌਲ ਬਾਹਲਾ ਖਰਾਬ ਹੋਇਆ ਪਿਆ ਵੀ ਰੋਜ਼ ਦਾ ਕੰਮ ਹੀ ਹੈ। ਵੀ ਥੋੜ੍ਹੇ ਦਿਨ ਪਹਿਲਾਂ ਵੀ ਵੀ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ, ਉਹ ਕੋਲੇ ਬਲਾਕ ਦੇ ਕੋਲੇ, ਵੀ ਪੁਲਿਸ ਸਟੇਸ਼ਨ ਵੀ ਥਾਣਾ ਵੀ ਕੋਲੇ ਹੈ ਤੇ ਬਲਾਕ ਵੀ ਕੋਲੇ ਹੈ, ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੱਢ ਜੇ ਵੀ ਉਹਦਾ ਮਾਹੌਲ ਬਸ ਵੀ ਸਰੀ ਪਿਆ ਬਸ ਵੀ।
ਕੰਮ ਕੀ ਕਰਦੇ ਭਾਜੀ?
ਮੈਂ ਫੈਕਟਰੀ 'ਚ ਲੱਗਿਆ ਬਈ।
ਠੀਕ।
ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ?
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ, ਉਹ ਆਪਣਾ ਪੱਕੇ ਕਲਾਂ ਪਿੰਡ ਰਿਫਾਈਨਰੀ ਰੋਡ ਤੇ ਜਾ ਰਿਹਾ ਸੀਗਾ, ਜਿਹੜਾ ਥਾਣਾ ਸੰਗਤ ਅਧੀਨ ਪੈਂਦਾ ਹੈ। ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉੱਤੇ ਫਾਇਰ ਵੀ ਕੀਤਾ।
ਹੂੰ।
ਕੀ ਕਾਰਨ ਕੀ ਹੋ ਸਕਦਾ ਮੈਡਮ, ਕੀ ਲੜਾਈ ਦਾ ਕੀ ਕਰਦਾ ਹੁੰਦਾ?
ਇਹ ਜੀ ਸਾਡੇ ਨਾਲ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ। ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ, ਇਹ ਉਹਦੇ ਦੋਸਤ ਹੈ, ਉਹਨਾਂ ਨੇ ਇਹਦੇ- ਅੱਜ ਜਿਹੜੇ ਮੁੰਡੇ ਦੇ ਸੱਟਾਂ ਮਾਰੀਆਂ।
ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਉਦੋਂ ਜੀ ਅ, ਜਿਹੜਾ ਮੁੰਡਾ ਮਰਿਆ ਸੀ, ਉਹ ਇੰਟਰਕਾਸਟ ਮੈਰਿਜ ਕਰਕੇ ਮਰਿਆ ਸੀ। ਜਿਹੜੀ ਉਹਦੀ ਵਾਈਫ ਸੀ, ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ ਐਫ ਆਈ ਆਰ ਨੰਬਰ ਛਿਆਨਵੇਂ ਦੇ ਵਿੱਚ, ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ।
ਜੀ।
ਨਹੀਂ,
ਕਿੰਨੇ ਵਜੇ ਦੀ?
ਅ, ਜਿਨ੍ਹਾਂ ਨੇ ਫਾਇਰ ਕੀਤਾ ਗਾ, ਉਹਨਾਂ ਦਾ ਕੋਈ ਸ਼ਨਾਖਤ ਹੋ
ਇਹ ਕੋਈ ਮੈਡਮ ਫਾਇਰ ਵੀ ਗੋਲੀ ਚੱਲੀ, ਕੋਈ ਗੋਲੀ?
ਗੋਲੀ ਚੱਲੀ ਹੈ ਜੀ, ਗੋਲੀ ਚੱਲੀ ਹੈ ਜੀ, ਗੋਲੀ ਦੇ ਛਰਰੇ ਲੱਗੇ ਹੈ।
ਪਾਈ ਹੈ?
ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ। ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ, ਉਹਦੀ ਸ਼ਨਾਖਤ ਹੋ ਗਈ ਹੈ?
ਅ, ਤਿੰਨ ਜਣਿਆਂ ਦੀ ਸਾਨੂੰ ਬਾਈ ਨੇਮ ਪਤਾ ਲੱਗ ਗਏ ਹੈ ਜੀ, ਉਹਨਾਂ ਤੇ ਅਸੀਂ ਪ- ਕਾਰਵਾਈ ਕਰਾਂਗੇ, ਬਾਕੀ ਅਣਪਛਾਤੇ ਹੈ।
ਜੀ। ਜਿਹੜੀ ਪਿਸ- ਪਿਸਟਲ ਸੀ ਇਹਨਾਂ ਕੋਲ, ਕਿਹੜੀ ਸੀ?
ਨਾਮ ਦੱਸ।
ਦੇਸੀ ਸੀ ਜਾਂ ਲਾਇਸੈਂਸੀ ਸੀ?
ਜੀ, ਉਹ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇੰਨਾ ਕਲੀਅਰ ਨਹੀਂ ਹੋਇਆ, ਉਹ ਬਾਅਦ 'ਚ ਪਤਾ ਲੱਗੇਗਾ।
ਘਟਨਾ ਕਿੰਨੇ ਵਜੇ ਹੋਈ ਸੀ?
ਇਹ ਅਰਾਊਂਡ ਜੀ ਅ, ਅੱਧੇ ਕੁ ਘੰਟਾ ਪਹਿਲਾਂ ਦੀ ਘਟਨਾ ਹੈ।
ਠੀਕ।